ਇੱਕ ਕਾਂਡ ਕੱਲ੍ਹ ਹੋਰ ਹੋਇਆ ਸੀ, ਇਹ ਹੱਥ 'ਚ ਆ ਗਈ ਸੀ ਕੱਲ੍ਹ। ਐਨਕਾਂ ਵੇਖ ਕਾਲੀਆਂ ਲਾ ਕੇ ਜਿੱਦਾਂ ਸੱਚੀ ਟਾਂਕਾ ਲਾਉਣ ਲੱਗਾ ਹੁੰਦਾ। ਇਹਦੀ ਇੱਕ ਹੋਰ ਫਰਮਾਇਸ਼, ਘਰੇ ਬਾਅਦ ਚ ਵੜਿਆ ਪਹਿਲਾਂ ਹੀ ਕਹਿੰਦਾ ਚਾਹ ਬਣਵਾ ਦਿਓ। ਲੱਗਦਾ ਕਿ ਨਹੀਂ ਚੋਰ ਜਿਹਾ ਖੂਫੀਆ ਜਿਹਾ।
ਸਕਰੈਚ ਕਰੋ, ਵਿੱਚੋਂ ਟੋਕਨ ਨਿਕਲੂਗਾ।
ਕੋਈ ਵੀ ਇੱਕ ਬੂਟਾ ਪੱਟ ਲਾ, ਸਾਈਜ਼ ਤਾਂ ਐਨ ਓਕੇ ਆ।
ਲਿਆਓ ਫੋਰ ਬਾਈ
ਫੋਰ ਬਾਈ ਫੋਰ ਇੱਕ ਟਰੈਕਟਰ ਹੋਰ
ਰਿਮੋਟ ਵਾਲਾ।
ਰਿਮੋਟ ਵਾਲਾ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਾਂ ਟਰੈਕਟਰ ਕੱਢ ਲਿਆ ਬਾਹਰ ਤੇ ਇਹਨੂੰ ਹੁਣ ਆਪਾਂ ਫੁੱਲ ਫੁੱਲ ਲਾਉਣੇ ਆ। ਸਵੇਰ ਦੇ ਆਪਾਂ ਗੁਰਦੁਆਰਾ ਸਾਹਿਬ ਸੀਗੇ ਤੇ ਦੋ ਕੁ ਵੱਜ ਗਏ ਆ ਤੇ ਹੁਣ ਆਪਾਂ ਵਲੌਗ ਸ਼ੁਰੂ ਕਰਨ ਲੱਗੇ ਆ। ਦੇਖੋ ਅੱਜ ਪੂਰਾ ਹੁੰਦਾ ਵੀ ਆ ਨਹੀਂ ਤੇ ਕੱਲ੍ਹ ਦਾ ਨਾਲ ਜੋੜ ਕੇ ਫੇਰ ਹੀ ਪਾਵਾਂਗੇ। ਤੇ ਹੁਣ ਇਹਦੇ ਆਪਾਂ ਆਹ ਜਿਹੜੇ ਫੁੱਲ ਫੁੱਲ ਆ ਸਾਰਾ ਕੁਛ ਇਹ ਲਾ ਦੇਣਾ। ਨਿਸ਼ਾਨ ਸਾਹਿਬ ਆਪਾਂ ਰਾਤੀ ਲਾ ਕੇ ਰੱਖਤੇ ਸੀ ਅੰਦਰ, ਤੇ ਹੁਣ ਬਾਕੀ ਵੀ ਆ ਲਾ ਕੇ ਇਹਦੀ ਟੇਪ ਟੂਪ ਦੇ ਜਿਹੜੇ ਨਿਸ਼ਾਨ ਆ ਉਹ ਵੀ ਲਾਉਣੇ ਪੈਣੇ ਸਾਰੇ। ਲਓ ਜੀ ਲਾ ਲਏ ਇਹਦੇ ਫੁੱਲ ਫੁੱਲ ਰੀਬਨ ਰੂਬਨ ਜੇ ਸਾਰੇ ਲਾ ਕੇ, ਤੇ ਬਾਕੀ ਜਿਹੜਾ ਸਾਂਭਣ ਵਾਲਾ ਸਮਾਨ ਉਹ ਆਪਾਂ ਸਾਂਭ ਦੇਣਾ ਤੇ ਬਾਕੀ ਜਾਣਾ ਸੈੱਟ। ਤੇ ਇਹਨੂੰ ਕਰਦੇ ਥੋੜ੍ਹੀ ਦੇਰ ਤੱਕ ਅੰਦਰ ਆ, ਉੱਥੇ ਪਾਰਕ ਕਰ ਦੇਣਾ ਇਹਦੀ ਜਗ੍ਹਾ 'ਤੇ ਇਹਨੂੰ ਆਪਾਂ। ਇੱਕ ਕਾਂਡ ਕੱਲ੍ਹ ਹੋਰ ਹੋਇਆ ਸੀ, ਕਿਸੇ ਵੀਰ ਭਰਾ ਨੇ ਨਾ ਹੱਥ ਮਾਰਤਾ ਸੀ ਤੇ ਆਹ ਵਿਚਾਰੀ ਇੱਕ ਸਾਈਡ ਤੋਂ ਲੱਥ ਗਈ ਸੀ। ਇਹ ਹੁਣ ਦੁਬਾਰਾ ਲਾਵਾਂਗੇ ਉੱਥੇ ਸੈਂਟਰ 'ਚ। ਇਹਦਾ ਪਤਾ ਨਹੀਂ ਨਟ ਖੁੱਲ੍ਹ ਗਿਆ ਕੀ ਹੋਇਆ, ਤੇ ਇਹ ਹੱਥ 'ਚ ਆ ਗਈ ਸੀ ਕੱਲ੍ਹ ਇੱਕ ਸਾਈਡ ਤੋਂ, ਫਿਰ ਮੈਂ ਦੂਜੀ ਸਾਈਡ ਤੋਂ ਵੀ ਲਾ ਕੇ ਸਾਈਡ 'ਤੇ ਟਕਾ ਲਈ। ਹੁਣ ਇਹਨੂੰ ਲਾਉਣੇ ਕਰਦੇ ਇਹਦੇ ਨਟ ਨੁਟ ਕੱਸ ਕੇ ਤਾਰਾਂ ਤੂਰਾਂ ਲਾਉਣੇ ਇਹਦੀਆਂ ਦੁਬਾਰਾ। ਲਓ ਜੀ ਲੱਗ ਗਈ ਆ, ਨਟ ਹੀ ਲੱਥਾ ਸੀ ਇਹਦਾ, ਉਹ ਕੱਸਤਾ ਵਾ ਆਪਾਂ ਤੇ ਜਗਦੀ ਵੀ ਹੋ ਗਈ ਆ ਇਹ। ਹਾਂਜੀ ਹਾਂ ਕਹੋ ਭਾਜੀ ਆਪਣੇ ਆਇਆ ਜੀ ਹੁਣ ਵਿਹਲਾ ਕਿੱਦਾਂ?
ਮਜੀਠੀਆ।
ਨਹੀਂ ਨਹੀਂ ਉਹ ਨਹੀਂ ਆ, ਮਜੀਠੀਏ ਨੇ ਨਹੀਂ ਆਉਣਾ, ਦੂਜੇ ਨੇ ਆਉਣਾ ਇਕੱਲੇ ਨੇ। ਉਹਦੇ ਚਾਚੇ ਦਾ ਮੁੰਡਾ ਆਉਣ ਲੱਗਾ ਨਾਲ। ਹਾਂ ਇਹ ਆਪਣਾ ਗੇਟ ਦਾ ਪਟਾਕਾ ਪੈ ਗਿਆ ਸੀਗਾ ਇੱਕ ਸਾਈਡ ਤੋਂ ਤੇ ਉਹ ਲੱਗੇ ਆ ਕੱਸਣ। ਹਾਂਜੀ
ਵੇਖ ਹੀ ਲੱਗੇ ਰਿਪੇਅਰ ਕਰਨ।
ਹੋਰ ਗੇਟ ਦੀ ਰਿਪੇਅਰ ਹੋਣ ਲੱਗੀ।
ਇਹ ਚਲੋ ਵੇਖ ਲਓ, ਲਾਈਵ ਹੀ ਹੁੰਦਾ ਹੈ।
ਲਾਈਵ ਨੀਗਾ, ਵਲੌਗ ਬਣਦਾ ਪਿਆ ਜੀ, ਕੱਲ੍ਹ ਨੂੰ ਆਊਗਾ ਯੂਟਿਊਬ ਤੇ।
ਠੀਕ
ਹਾਂਜੀ ਸਾਡੇ ਸ਼ੈੱਡ ਵਾਲੇ ਵੀ ਪਾਏ ਹੋਏ ਮੈਂ ਵਾਵਾ।
ਠੀਕ ਆ।
ਹਾਂਜੀ ਹਾਂਜੀ ਪੁੱਠੇ ਕੰਮ ਵੇਖ, ਐਨਕਾਂ ਵੇਖ ਕਾਲੀਆਂ ਲਾ ਕੇ ਜਿੱਦਾਂ ਸੱਚੀ ਟਾਂਕਾ ਲਾਉਣ ਲੱਗਾ ਹੁੰਦਾ।
ਮੋਰੀ ਹੋ ਜਾਣੀ
ਹੁਣ ਕਾਹਦਾ ਉਡਾਇਆ ਲਾਉਂਦਾ ਟਾਂਕਾ ਇੱਕ।
ਮੋਰੀ ਹੋ ਜਾਣੀ ਮੋਰੀ। ਚਾਦਰ ਬਹੁਤ ਪਤਲੀ ਹੈ, ਕੱਟ ਕੁੱਟ ਨਹੀਂ ਕਰਨਾ ਇਹਨੂੰ।
ਖੜ ਗਿਆ ਸੀ ਪਹਿਲਾਂ ਤਾਂ ਕਾਲੀਆਂ ਐਨਕਾਂ ਲਾ ਕੇ। ਦੂਜਾ ਇਹਦੀ ਇੱਕ ਹੋਰ ਫਰਮਾਇਸ਼, ਘਰੇ ਬਾਅਦ ਚ ਵੜਿਆ ਪਹਿਲਾਂ ਹੀ ਕਹਿੰਦਾ ਚਾਹ ਬਣਵਾ ਦਿਓ।
ਠੰਡ ਬਹੁਤ ਆ। ਪਤਾ ਕਿੰਨਾ ਸਫ਼ਰ ਕੱਢ ਕੇ ਆਏ ਅਸੀਂ, ਏਡੀ ਦੂਰੋਂ ਆਏ।
ਸਹੀ ਗੱਲ ਆ, ਇੱਕ ਕਿਲੋਮੀਟਰ ਪੂਰਾ। ਆਪਾਂ ਟਾਂਕਾ ਲੱਗਦਾ ਵੀ ਦਿਖਾ ਦੇਣਾ ਵਾ, ਜਿਹੜੇ ਵੇਖਣਗੇ ਉਹਨਾਂ ਦੀ ਅੱਖਾਂ ਨੂੰ ਹੋਰ ਤਰ੍ਹਾਂ ਹੋਣੀ। ਪਹਿਲਾਂ ਐਡੀਟਰ ਨੇ ਜਿਹਨੇ ਐਡਿਟ ਕਰਨੀ ਵੀਰ ਨੇ ਉਹਦਾ ਹੋਣਾ ਬੁਰਾ ਹਾਲ।
ਭਾਜੀ ਚੱਕੋ ਚਾਹ। ਲਓ ਜੀ, ਇੰਨਾ ਕੰਮ ਕੰਪਲੀਟ ਕਰ ਗਏ ਆ ਤੇ ਚੱਲ ਗਏ ਹੁਣ ਭਾਜੀ ਹੁਣੀ। ਸਾਢੇ ਪੰਜ ਛੇ ਵਜੇ ਦਾ ਟਾਈਮ ਹੋ ਚੱਲਾ ਵਾ। ਤੇ ਆਹ ਅੱਜ ਬਾਕੀ ਆਪਣੇ ਬੰਦਿਆਂ ਨੇ ਇੱਥੋਂ ਕਰਤਾ ਰੈਂਪ ਰੂੰਪ ਜਿਹਾ ਮਾੜਾ ਮੋਟਾ ਤਿਆਰ, ਤੇ ਨਾਲ ਹੀ ਇਹਨਾਂ ਨੇ ਉਹ ਨੱਕੇ ਨੁੱਕੇ ਦਾ ਇੱਥੋਂ ਸਾਰੇ ਆ ਤਾਂ ਕਰਕੇ ਸਫਾਈ ਕਰਤੀ ਆ ਤੇ ਵਾਹਵਾ ਵਧੀਆ ਲੱਗਣ ਲੱਗ ਗਿਆ, ਠੀਕ ਆ। ਤੇ ਆਹ ਪਰਨਾਲੇ ਦਾ ਉੱਦਣ ਜਿਹੜਾ ਇੱਥੋਂ ਪੱਟਿਆ ਹੋਇਆ ਸੀ ਇਹ ਵੀ ਪਾਤਾ। ਉੱਥੋਂ ਉੱਪਰਲਾ ਹਲੇ ਸ਼ੈੱਡ ਵਾਲਿਆਂ ਨੇ ਬਣਾਉਣਾ ਪਰਨਾਲਾ, ਬੰਦ ਕਰਨਗੇ ਪੂਰਾ। ਤੇ ਬਾਕੀ ਸ਼ੈੱਡ ਦਾ ਆਪਾਂ ਆਹ ਜਿਹੜੀ ਚੀਜ਼ ਆ ਇੱਥੋਂ ਇਹ ਵੀ ਬੰਦ ਕਰਾਉਣੀ ਹਜੇ, ਇਹ ਹੋਊਗੀ ਹੌਲੀ ਹੌਲੀ, ਹੁਣ ਲੱਗੇ ਰਹੇ ਹੋਏ ਆ। ਤੇ ਉਹ Sonu Bhaji ਇਹ ਪਤਾ ਨਹੀਂ ਕੀ ਕਰਦਾ ਰਹਿੰਦਾ, ਇਹ ਅਲੱਗ ਹੀ ਆਈਟਮ ਆ ਸਾਡਾ ਬੰਦਾ, ਲੱਗਦਾ ਕਿ ਨਹੀਂ ਚੋਰ ਜਿਹਾ ਖੂਫੀਆ ਜਿਹਾ। ਉਹ ਚੋਰ ਖੂਫੀਆ ਕੀ ਕਰੀ ਜਾਂਦਾ?
ਉਹਨਾਂ ਨਟ ਬੰਦ ਭਰਾਵਾ,
ਕਿਹੜੇ ਨਾਟ?
ਉਹ ਨਟ ਸਿਰੇ ਦੋ ਲੱਭੀਆਂ ਨਹੀਂ,
ਅੱਛਾ
ਉਹ ਦੇਖਦਾ ਵੀ ਕਿੰਨੇ ਕੁ।
ਠੀਕ ਆ ਠੀਕ ਆ। ਤੇ ਆਹ ਦੇਖੋ ਅੰਦਰਲੇ ਬੰਨੇ ਆਪਣਾ ਜਿਹੜਾ ਇਹ ਵਾਈਟ ਕਰੀਮ ਜਿਹਾ ਕਲਰ, ਤੇ ਆਹ ਚੀਜ਼ ਬਣਨੀ ਆ ਇੱਧਰ ਵੀ, ਇੱਦਾਂ ਕੰਧ ਹੋ ਜਾਣੀ ਆਪਣੀ ਇੱਧਰ, ਇੱਧਰੋਂ ਬੰਦ ਹੋ ਜੂ। ਬਾਕੀ ਇਹ ਦੇਖਦੇ ਆ ਹੁਣ ਹੁਣੇ ਕਰਾਉਣੇ ਆ ਜਾਂ ਫਿਰ ਓਕੇ। ਆ ਬਾਹਰੋਂ ਵੀ ਚੈੱਕ ਕਰ ਸਕਦੇ ਤੁਸੀਂ, ਕਲਰ ਇਹਦਾ ਗ੍ਰੇ ਜਿਹਾ ਟਾਈਪ ਆ, ਹੁਣ ਤਾਂ ਬਲੈਕ ਹੀ ਲੱਗਣ ਡਿਆ, ਉੱਦਾਂ ਜ਼ਿਆਦਾਤਰ ਬਲੈਕ ਹੀ ਲੱਗਦਾ ਨਾ, ਇਹ ਬਲੈਕ ਹੀ ਲੱਗਦਾ, ਗ੍ਰੇ ਆ ਉੱਦਾਂ ਗ੍ਰੇ ਆ।
ਬਲੈਕ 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 ਬਰੀ ਲੱਗਦਾ ਇੱਦਾਂ ਤਾਂ।
ਆਹ ਬੰਦਾ ਵੇਖ ਲਓ।
ਹੂੰ
ਵੀ ਵਲੌਗ ਨੂੰ ਵੇਖ ਕੇ ਨਾ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਛੇਤੀ ਛੇਤੀ ਸਬਸਕ੍ਰਾਈਬ ਕਰੋ ਬਾਈ, ਲਾਈਕ ਸਬਸਕ੍ਰਾਈਬ ਸਬਸਕ੍ਰਾਈਬ ਸਕ੍ਰੈਚ ਕਰੋ, ਵਿੱਚੋਂ ਟੋਕਨ ਨਿਕਲੂਗਾ।
ਹਾਂ ਨਾ ਨਾ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬਰ ਹੋਣ, ਸਬਸਕ੍ਰਾਈਬ ਨਹੀਂ ਸਬਸਕ੍ਰਾਈਬ। ਹਾਂ ਠੀਕ ਹੈ, ਟੋਕਨ ਚ ਤੂੰ ਨਾ ਨਿਕਲ ਆਵੇਂ।
ਹਾਂ
ਆਹ ਦੋ ਬੰਦੇ ਆਪਾਂ ਨਾਲ ਲੈ ਲਿਆ, ਇੱਕ ਆਹ ਤੇ ਇੱਕ ਆਹ। ਤੇ ਆਪਾਂ ਜੋਤੀ ਦਾ ਨਾ ਬੂਟਾ ਇੱਕ ਦੋ ਪੱਟ ਕੇ ਦੇਖਦੇ ਆ ਵੀ ਕਿੰਨੇ ਕੁ ਆਲੂ ਨਿਕਲਦੇ ਤੇ ਕੀ ਸਾਈਜ਼ ਬਣ ਗਿਆ ਵਾ। ਇਹ ਵੀਹ ਇੱਕੀ ਅਕਤੂਬਰ ਦਾ ਲੱਗਾ ਹੋਇਆ ਆ ਪਲਾਟ ਆਪਣਾ ਸਾਹਮਣੇ ਵਾਲਾ ਜਿਹੜਾ ਵਾ, ਤੇ ਇਹ ਮੇਰੇ ਹਿਸਾਬ ਨਾਲ ਹੁਣ ਸੱਤਰ ਕੁ ਦੇ ਦਿਨਾਂ ਦੇ ਲਾਗੇ ਹੋ ਗਿਆ, ਸੱਤਰ ਪਲੱਸ ਹੀ ਹੋ ਗਿਆ। ਤੇ ਇੱਥੋਂ ਇਹ ਪਲਾਟ 'ਚੋਂ ਇੱਕ ਦੋ ਬੂਟੇ ਪੱਟ ਕੇ ਵੇਖਦੇ ਆ ਵੀ ਕਿੰਨੇ ਕੁ ਨਿਕਲਦੇ ਆਲੂ ਤੇ ਕਿੱਡਾ ਕੁ ਸਾਈਜ਼ ਹੋ ਗਿਆ ਵਾ।
ਵਿਦੇਸ਼ੀ ਕਿੱਥੋਂ ਪਟਨੇ? ਗਾਂ ਜਾ ਕੇ
ਗਾਂਹ ਜਾ ਕੇ ਵੱਟਣੇ, ਗਾਂਹ ਜਾ ਕੇ ਹਨਾ, ਕਹਿੰਦਾ ਗਾਂਹ ਜਾ ਕੇ ਵੱਟਣੇ, ਇੱਥੋਂ ਨਹੀਂ ਵੱਟਣੇ। ਮੈਂ ਦੱਸ ਭਾਜੀ ਯਾਰ ਤੂੰ ਐਵੇਂ ਹੀ ਕਰੀ ਜਾਂਦਾ, ਉਹ ਜਦ ਕਹਿਣ ਡਿਆ ਗਾਂਹ ਜਾ ਕੇ ਵੱਟਣੇ, ਤੈਨੂੰ ਮੈਨੂੰ ਲੱਗਦਾ ਗਾਂਹ ਜਾਂਦੇ ਤੁਰਦੇ ਨੂੰ ਦੁਖਦਾ ਹੋਣਾ, ਠੰਡ ਲੱਗਦੀ।
ਗਾਉਂ ਪੱਟ ਲੈਣੇ, ਠੰਡ ਲੱਗਦੀ।
ਅੱਛਾ ਮੈਂ ਕਿਹਾ ਲੱਤਾਂ ਲੱਤਾਂ ਦੁਖਦੀਆਂ ਤੇਰੀਆਂ। ਚੱਕ ਕੋਈ ਵੀ ਇੱਕ ਬੂਟਾ ਪੱਟ ਲਾ, ਉਹਦੇ ਥੱਲੇ ਦੇਖ ਕਿੰਨੇ ਆਲੂ ਨਿਕਲਦੇ ਆ।
ਹਾਂ ਪੱਟ
ਬੂਟਾ ਇੱਕ ਹੀ ਪੱਟਣਾ ਉਸ ਹਿਸਾਬ ਨਾਲ ਹੀ, ਇੱਕ
ਓਏ, ਇਧਰ ਵਾਲਾ, ਇਧਰ ਵਾਲਾ, ਇਹ ਹੀ ਇਹ ਇਹ ਵਾਲਾ ਹੀ।
ਇੱਕ ਘਰ ਇੱਕ, ਹਾਂ ਇਧਰੋਂ ਆਰਾਮ ਨਾਲ ਆਰਾਮ ਨਾਲ ਮਿੱਟੀ ਜੀ ਕੱਢ ਕੇ ਆਹ ਉੱਥੋਂ ਆਲੂ ਵੀ ਨਾਲ ਕੱਢ, ਕਿੰਨੇ ਬੂਟੇ ਆਏ ਕਿੰਨੇ ਆਲੂ ਆ। ਓ ਵਾਹਿਗੁਰੂ।
ਇੱਕ ਦੋ ਤਿੰਨ ਚਾਰ, ਸਾਈਜ਼ ਤਾਂ ਐਨ ਓਕੇ ਆ,
ਨਹੀਂ ਸਾਈਜ਼ ਤੇ ਮੋਟਾ ਹੋਣਾ।
ਓਕੇ ਹੀ ਆ, ਇੰਨਾ ਕੁ ਵਧੀਆ। ਪੰਜ ਛੇ ਸੱਤ ਅੱਠ ਨੌ ਹੈਗਾ ਆ, ਛੋਟੇ ਆ ਬਾਕੀ ਤਾਂ।
ਹੂੰ
ਮਿੱਟੀ 'ਚ ਹੋਣੇ ਹੋਰ ਇੱਕ ਦੋ ਆਹ ਦੇ ਤੋੜਦਾ ਇਹ ਹੁਣ, ਇਹ ਕਿਹੜਾ ਹੁਣੇ ਦੁਬਾਰਾ।
ਬਸ ਲੈ ਜਾਣੇ ਆ ਹੁਣ ਇਹ ਸਬਜ਼ੀ ਚ ਹੋਣਗੇ।
ਤਿੰਨ ਤਿੰਨ ਛੇ ਤੋਂ ਅੱਠ ਤੇ ਦੋ ਦਸ ਦਾਣੇ ਕਰੋ ਚੈੱਕ।
ਬਸ ਬਸ ਬਸ
ਇਹ ਨਹੀਂ ਨਹੀਂ ਆਹ ਦੇ ਗਿਆਰਾਂ ਬਾਰਾਂ, ਬਾਰਾਂ ਦਾਣੇ,
ਹੈਗੇ ਹੈਗੇ ਬਾਰਾਂ ਜਾਣੇ।
ਬਾਰਾਂ ਨਿਆਣੇ ਨਿਕਲਿਆ।
ਬਸ ਬਸ ਬਸ।
ਬਸ ਓਕੇ ਆ। ਬਾ ਕਰਦੇ ਮਿੱਟੀ ਮਾੜੀ ਜੀ ਸੈੱਟ ਜੀ ਨਾ ਇਹ ਚੱਕ ਲਾ, ਆਪਾਂ ਸਬਜ਼ੀ ਪਾਵਾਂਗੇ ਤੇ।
ਇਹਨਾਂ ਨੂੰ ਚੱਕ ਲਾ। ਨਹੀਂ ਦੱਬਦੇ ਨਹੀਂ ਤੇ
ਨਾ ਨਾ ਚੱਕ ਲਾ ਚੱਕ ਲਾ, ਦੱਬ ਕੇ ਕੀ ਕਰਦੇ, ਚੱਕ ਲਾ।
नहीं बल्ले बल्ले
ਬੱਲੇ ਬੱਲੇ ਹੋ ਗਈ ਆ ਹਲੇ, ਦੇਖੀ ਚੱਲ ਕੰਧਾਂ ਕੁੰਧਾਂ ਜਦੋਂ ਹੋ ਗਈਆਂ ਸਾਰੇ ਪਾਸੇ, ਉਹ ਬੱਲੇ ਬੱਲੇ ਛੱਡਦੀ ਫੇਰ ਹੋਣੀ ਅਜੇ।
ਬਾਲੇ ਬਾਲੇ ਹੋਏਗੀ।
ਹਜੇ ਤਾਂ ਢਾਂਚਾ ਜਿਹਾ ਖੜਾ ਹੋਇਆ ਇੱਕ ਹਿਸਾਬ ਦਾ, ਜੋ ਭਰਤੀ ਭੁਰਤੀ ਪੈ ਗਈ ਨਾ, ਫਰਸ਼ ਪੈ ਗਿਆ ਥੱਲੇ, ਫੇਰ ਓਕੇ ਲੱਗੂ ਕੰਮ।
ट्रैक्टर भी ले आओ फोर बाई फोर एक
ਹੈਂ ਕਿੱਦਾਂ
ਆਏਗਾ ਆਏਗਾ ਜੀ ਏਸੀ ਵਾਲਾ ਕੈਬਨ।
ट्रैक्टर भी ले आओ four by.
Four by four ਇੱਕ ਟਰੈਕਟਰ ਹੋਰ ਇੰਨੇ ਕੀ ਕਰਨੇ ਆ, ਤਿੰਨ ਤਾਂ ਅੱਗੇ ਖੜੇ ਆ। ਹੈਂ
आजकल का जमाना में छोटा ट्रैक्टर नहीं चाहिए, बड़ा सारे सरदार को लाएगा।
ਬੜਾ ਜਾਈਏ, ਵੱਡਾ ਸਰਦਾਰ ਕੋਲ ਹੈਗਾ, ਆਪਣੇ ਕੋਲ ਵੀ ਹੈਗਾ ਵੱਡਾ, ਤਾਂ ਉਹ ਕੋਈ ਗੱਲ ਨੀ ਗੀ।
ਮੁੜ ਕੇ ਮਾਮਾ ਚਲਾਉਂਦਾ ਤਾਂ ਹੈ ਨਹੀਂਗਾ। ਹੈ
ਆਊਗਾ ਜੋਤਾ।
ਜੋਤਾ ਆਊਗਾ, ਜੋਤਾ ਨੇ ਥੋੜੀ ਸਾਰੇ ਚਲਾਈ ਜਾਣੇ ਆ।
ਤੈਨੂੰ ਰਿਮੋਟ ਵਾਲਾ ਨਾ ਲੈ ਦਈਏ ਵੱਡਾ ਰਿਮੋਟ ਵਾਲਾ?
ਕਿਹੜਾ ਰਿਮੋਟ ਵਾਲਾ? ਨਹੀਂ ਨਹੀਂ, ਆਪਣਾ ਹਜੇ ਚੱਲਦਾ ਵਧੀਆ ਕੰਮ ਤਿੰਨਾਂ ਨਾਲ ਹੀ।
ਨਹੀਂ ਮੁੜ ਕੇ ਉੱਤੇ ਬਹਿੰਦਾ ਨਹੀਂਗਾ, ਕਹਿੰਦਾ ਨਹੀਂ ਮੈਂ ਛੋਟਾ ਹੀ ਦੋ।
ਉਹ ਵੱਡੇ ਦਾ ਮੁੜ ਕੇ ਉਹ ਵੀ ਪੰਗਾ ਪੈਂਦਾ ਨਾ ਥੋੜਾ,
ਨਹੀਂ ਛੋਟੇ ਤੇ ਠੀਕ ਹੈ, ਤੇ ਵੱਡੇ ਤੇ ਛੋਟੇ ਤੇ ਹਲ ਤੋੜ ਦਿੰਦਾ।
ਵੱਡੇ ਤੇ ਵੀ ਹਾਲ ਤੋੜੂਗਾ ਨਾ।
ਵੱਡੇ ਦੇ ਤੇ ਇਹਨੇ ਪਤਾ ਨਹੀਂ ਕੀ ਕੀ ਤੋੜ ਕੇ ਫੜਾ ਦੇਣਾ। ਆ ਗਿਆ ਸਾਲਾ ਕਮਲਾ।
ਅੱਜ ਦਾ ਵਲੌਗ ਜਿਹੜਾ ਆਪਾਂ ਇਹ ਇੱਥੇ ਹੀ ਖਤਮ ਕਰਦੇ ਹਾਂ, ਤੇ ਸਾਰੇ ਵੀਰ ਜਿਹੜਾ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਅੱਗੇ ਅੱਗੇ ਸ਼ੇਅਰ ਵੀ ਕਰੋ। ਅਸੀਂ ਹੋਰ ਵਲੌਗ ਬਣਾਈਏ ਤੇ ਪੂਰਾ ਹੌਸਲਾ ਮਿਲੇ, ਹਿੰਮਤ ਮਿਲੇ ਬਣਾਉਣ ਦੀ। ਵਲੌਗ ਵਲੂਗ ਵੀ ਹਾਂ ਚੱਲਦੇ ਆ, ਮਾੜਾ ਮੋਟਾ ਕੋਈ ਦੇ ਦਿੰਦਾ ਵਾ ਤਾਂ ਪਾਉਣ ਦਾ ਜੀਅ ਕਰਦਾ, ਇੱਦਾਂ ਤਾਂ ਫਿਰ ਮੁੜ ਕੇ ਬਸ ਕੰਮ ਬੰਦ ਕਰਨ ਨੂੰ ਜੀਅ ਕਰ ਜਾਣਾ।
ਆਪਣੀ ਆ।
ਰੋਟੀ ਵੇਖੋ ਲਾਦੀ ਹੈਂ ਗੋਲ ਉਹ ਵੇ ਉਹ ਵੇਲਾ ਪਰੇ
दोरा कहाँ पर।
ਚੱਕ ਹੋ ਗਿਆ, ਹੋ ਗਿਆ, ਬਾਏ ਬਾਏ।